ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਹਿਲ। ਪਿਛਲੇ ਦਿਨੀ ਪੰਚਾਂ ਅਤੇ ਸਰਪੰਚਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਬਗਾਵਤ ਕਰ ਚੁੱਕੇ ਕੁਲਬੀਰ ਸਿੰਘ ਜ਼ੀਰਾ ਨੂੰ ਪਾਰਟੀ ਤੋਂ ਸਸਪੈਂਡ ਕਰਨ ਤੋਂ ਬਾਅਦ ਹੁਣ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ, ਪੰਜਾਬ ਕਾਂਗਰਸ ਦੀ ਇੰਚਾਰਜ ਆਸ਼ਾ ਕੁਮਾਰੀ ਅਤੇ ਕੁਲਬੀਰ ਸਿੰਘ ਜ਼ੀਰਾ ਦੇ ਵਿਚਕਾਰ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਕਾਂਗਰਸ ਵੱਲੋਂ ਇਹ ਕਿਹਾ ਗਿਆ ਕਿ ਸਭ ਕੁਝ ਠੀਕ ਹੋ ਚੁੱਕਾ ਹੈ, ਪਰ ਅਜਿਹਾ ਹੁੰਦਾ ਦਿਖਾਈ ਨਹੀਂ ਦਿੱਤਾ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ Sukhjinder ਸਿੰਘ ਰੰਧਾਵਾ ਦਾ ਇਸ ਵੇਲੇ ਕੀ ਕਹਿਣਾ ਸੀ।
ਅਸੀਂ ਮਿਲ ਕੇ ਆਏ ਆ, ਆਪਣਾ ਉਹਨਾਂ ਨੂੰ ਦੱਸਿਆ, ਸਾਡੀ ਘਰ ਦੀ ਗੱਲ ਆ। ਔਰ ਮੈਡਮ ਪ੍ਰੈਜ਼ੀਡੈਂਟ ਸਾਹਿਬ ਨੇ ਪਹਿਲਾਂ ਵਾਂਗੂ ਅਹ, ਪਹਿਲਾਂ ਵੀ ਕੋਈ ਗੱਲ ਨਹੀਂ ਸੀ, ਜਿਹੜੀਆਂ ਕੋਈ ਛੋਟੀ ਮੋਟੀ ਗੱਲ ਸੀ ਉਹਨੂੰ ਕਲੈਰੀਫਾਈ ਕਰ ਦਿੱਤਾ। ਔਰ ਇਹ ਪਹਿਲਾਂ ਵਰਗੇ ਹੀ ਸਾਡੇ ਜਿਵੇਂ ਪਹਿਲਾਂ ਸੀ ਉਵੇਂ ਕੰਮ ਕਰ ਰਹੇ ਨੇ। ਔਰ ਉਹਨਾਂ ਨੇ ਕਿਹਾ ਕਿ ਤਗੜੇ ਹੋ ਕੇ ਕੰਮ ਕਰੋ ਔਰ ਕਾਂਗਰਸ ਲਈ ਲੜਾਈ ਲੜੋ।
ਬਹਾਲੀ ਹੋ ਗਈ ਹੈ ਜ਼ੀਰਾ ਦੀ? ਬਹਾਲੀ ਹੋ ਗਈ ਹੈ ਸਰ?
और जब उनको मिल गया बहाली है।
ਸੁਖਜਿੰਦਰ ਸਿੰਘ ਰੰਧਾਵਾ ਭਾਵੇਂ ਸਾਰੀਆਂ ਗੱਲਾਂ ਸਾਫ਼ ਹੋਣ ਦੀਆਂ, ਸਹੀ ਹੋਣ ਦੀਆਂ ਗੱਲਾਂ ਕਰ ਰਹੇ ਨੇ, ਪਰ ਕੁਲਬੀਰ ਸਿੰਘ ਜ਼ੀਰਾ ਦੀਆਂ ਗੱਲਾਂ ਤੋਂ ਅਜਿਹਾ ਨਹੀਂ ਲੱਗਦਾ।
ਮੈਂ ਜੋ ਰੰਧਾਵਾ ਸਾਹਿਬ ਨੇ ਦੱਸਿਆ ਕਿ ਮੈਂ ਜਿਹੜੀ ਗੱਲਬਾਤ ਸੀ ਮੈਂ ਉਹ ਪ੍ਰਧਾਨ ਜੀ ਨੂੰ ਤੇ ਮੈਡਮ ਨੂੰ ਦੱਸਤੀ, ਔਰ ਉਸ ਤੋਂ ਬਾਅਦ ਜੋ ਸੀਐਮ ਸਾਹਿਬ ਨਾਲ ਉਹ ਗੱਲ ਕਰਕੇ ਜੋ ਪਾਰਟੀ ਫੈਸਲਾ ਕਰੂਗੀ ਮੈਨੂੰ ਮਨਜ਼ੂਰ ਹੋਊ।
ਪੰਜਾਬ ਕਾਂਗਰਸ ਦੀ ਇੰਚਾਰਜ ਆਸ਼ਾ ਕੁਮਾਰੀ ਨੇ ਤਾਂ ਇਸ ਵੇਲੇ ਇੱਥੋਂ ਤੱਕ ਕਹਿ ਦਿੱਤਾ ਕਿ ਅਨਕੰਡੀਸ਼ਨਲ ਮੁਆਫੀ ਇੱਥੇ ਕੁਲਬੀਰ ਸਿੰਘ ਜ਼ੀਰਾ ਨੇ ਮੰਗ ਲਈ ਹੈ।
उन्होंने अनकंडीशनल अपॉलोजी दिया है। कांग्रेस के कॉन्स्टिट्यूशन के हिसाब से हम उसको आगे देखेंगे।
तो अभी तक कोई सस्पेंशन पे फैसला नहीं हुआ है?
कांग्रेस के संविधान के तहत जो प्रोसीजर होता है उसके तहत देखेंगे।
ਸਸਪੈਂਡ ਹੋਣ ਤੋਂ ਬਾਅਦ ਕੁਲਬੀਰ ਸਿੰਘ ਜ਼ੀਰਾ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਸਨ, ਪਰ ਇਸ ਵੇਲੇ ਸੁਨੀਲ ਜਾਖੜ ਕੁਝ ਵੀ ਬੋਲਣ ਤੋਂ ਇਸ ਵੇਲੇ ਬਚਦੇ ਦਿਖਾਈ ਦਿੱਤੇ।
ਹੋ ਗਈ ਗੱਲ, ਮੈਂ ਮੈਡਮ ਜੀ ਨੂੰ ਕਹਿਤਾ, that's the final word. She is general secretary.
कब तक?
देखिए, ਜਨਰਲ ਸੈਕਟਰੀ ਇੰਚਾਰਜ ਨੇ ਜੋ ਪ੍ਰੋਸੈਸ ਫਾਲੋ ਕਰਕੇ ਉਹਨਾਂ ਨੇ ਕਿਹਾ, ਉਸ ਹਿਸਾਬ ਨਾਲ ਹੋਊਗਾ ਸਭ।
कब तक? ठीक है जयवीर भाई,
उसके ऊपर एक्शन लिया है, बाकी चीजें जो है वो सरकार ने देखी।
आगे का प्रोसेस कैसे होगा मैम, कब तक हो जाएगा?
कॉन्स्टिट्यूशन पढ़ लीजिए, आपको पता लग जाएगा।
फिर भी मैम आप हो जाएगा ये बता।
कॉन्स्टिट्यूशन पढ़ लीजिए, आपको पता लग जाएगा।
जो प्रोसीजर है उसके मुताबिक होगा। जनरल सेक्रेटरी इंचार्ज आशा जी ने आपको बता दिया कि उनकी कंसिडरेशन में है, जब भी कोई फैसला होगा उस पर आ जाएगा।
सर अंदाजा फिर भी कितना?
देखिए,
कल की मीटिंग में आ रहे हैं वो, कल की मीटिंग में आ रहे हैं वो।
देखिए साहब, आज के दिन अभी कोई फैसला नहीं हुआ इसके ऊपर, उसके हिसाब से।
वो कह रहे हैं कि कल की मीटिंग में आएंगे, ये बात है।
चलो पता नहीं, वो कल की कल देखेंगे साहब, आज के दिन अभी इस मसले पे कोई फैसला नहीं हुआ है।
फिलहाल करके गए सर, माफी मांग के गए हैं।
देखिए हाँ जी, देखिए, उन्होंने अपना जो भी है, आशा जी ने जो आपको बताया, उन्होंने अपना जो आज के दिन उस उनके उसके ऊपर अभी कोई फैसला कुछ
फिलहाल बहाली नहीं हुई, फिलहाल नहीं बहाल।
ਦਰਅਸਲ ਕੁਲਬੀਰ ਸਿੰਘ ਜ਼ੀਰਾ ਦੀ ਇਹ ਮੀਟਿੰਗ ਉਹਨਾਂ ਨਾਲ ਕਾਂਗਰਸ ਪਾਰਟੀ ਦੀ ਸੁਲ੍ਹਾ ਕਰਾਉਣ ਦੇ ਲਈ ਕਰਵਾਈ ਗਈ ਸੀ ਅਤੇ ਮੰਨਿਆ ਜਾ ਰਿਹਾ ਹੈ ਕਿ ਪਰਮਿੰਦਰ ਸਿੰਘ ਪਿੰਕੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਮੀਟਿੰਗ ਕਰਵਾਈ ਹੈ, ਜਿਸ ਦੇ ਵਿੱਚ ਪੰਜਾਬ ਕਾਂਗਰਸ ਦੇ ਇੰਚਾਰਜ ਸੈਂਟਰ ਹਾਈਕਮਾਨ ਦੇ ਵੱਲੋਂ ਪੰਜਾਬ ਕਾਂਗਰਸ ਦੇ ਇੰਚਾਰਜ ਆਸ਼ਾ ਕੁਮਾਰੀ ਇਸ ਵਿੱਚ ਸ਼ਾਮਲ ਹੋਏ। ਆਸ਼ਾ ਕੁਮਾਰੀ ਦਾ ਕਹਿਣਾ ਹੈ ਕਿ ਕੁਲਬੀਰ ਸਿੰਘ ਜ਼ੀਰਾ ਨੇ ਇੱਥੇ ਅਨਕੰਡੀਸ਼ਨਲੀ ਮੁਆਫੀ ਮੰਗ ਲਈ ਹੈ, ਪਰ ਕੁਲਬੀਰ ਸਿੰਘ ਜ਼ੀਰਾ ਦਾ ਪਹਿਲਾਂ ਹੀ ਕਹਿਣਾ ਸੀ ਕਿ ਮੈਂ ਮੁਆਫੀ ਨਹੀਂ ਮੰਗਾਂਗਾ ਕਿਉਂਕਿ ਮੈਂ ਜੋ ਵੀ ਕੀਤਾ ਸਹੀ ਕੀਤਾ। ਕੁਲਬੀਰ ਸਿੰਘ ਜ਼ੀਰਾ ਨੇ ਅਤੇ ਸੁਨੀਲ ਜਾਖੜ ਨੇ ਇੱਥੇ ਮੁਆਫੀ ਦਾ ਕੋਈ ਵੀ ਜ਼ਿਕਰ ਨਹੀਂ ਕੀਤਾ, ਜਦ ਕਿ ਆਸ਼ਾ ਕੁਮਾਰੀ ਦਾ ਕਹਿਣਾ ਹੈ ਕਿ ਜ਼ੀਰਾ ਨੇ ਮੁਆਫੀ ਮੰਗ ਲਈ ਹੈ। ਇਹ ਤੋਂ ਦਾਲ ਵਿੱਚ ਕੁਝ ਨਾ ਕੁਝ ਕਾਲਾ ਤਾਂ ਜ਼ਰੂਰ ਲੱਗਦਾ ਹੈ। ਇੱਕ ਪਾਸੇ ਜਿੱਥੇ ਕਾਂਗਰਸ ਪਾਰਟੀ ਦੇ ਬੁਲਾਰਿਆਂ ਦਾ ਕਹਿਣਾ ਸੀ ਕਿ ਜ਼ੀਰਾ ਨਾਲ ਸਾਰਾ ਮਸਲਾ ਸੁਲਝਾ ਲਿਆ ਗਿਆ ਹੈ, ਦੂਜੇ ਪਾਸੇ ਆਸ਼ਾ ਕੁਮਾਰੀ ਅਤੇ ਸੁਨੀਲ ਜਾਖੜ ਇਸ ਵੇਲੇ ਕੁਝ ਵੀ ਕਹਿਣ ਤੋਂ ਬਚਦੇ ਦਿਖਾਈ ਦਿੱਤੇ। ਇੱਥੇ ਇਹਨਾਂ ਦੀ ਕੁਝ ਬੋਡੀ ਲੈਂਗੁਏਜ ਦੇਖਣ ਵਾਲੀ ਸੀ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਅਤੇ ਪਰਮਿੰਦਰ ਸਿੰਘ ਪਿੰਕੀ ਜਦੋਂ ਮੀਡੀਆ ਦੇ ਸਾਹਮਣੇ ਆਏ ਤਾਂ ਕੁਲਬੀਰ ਸਿੰਘ ਜ਼ੀਰਾ ਨੂੰ ਇਹਨਾਂ ਨੇ ਕੁਝ ਵੀ ਨਹੀਂ ਬੋਲਣ ਦਿੱਤਾ। ਸਭ ਤੋਂ ਪਹਿਲਾਂ ਪਰਮਿੰਦਰ ਸਿੰਘ ਪਿੰਕੀ ਨੇ ਬੋਲਣਾ ਸ਼ੁਰੂ ਕਰ ਦਿੱਤਾ। ਜਦੋਂ ਮੀਡੀਆ ਨੇ ਆਖਿਆ ਕਿ ਅਸੀਂ ਕੁਲਬੀਰ ਸਿੰਘ ਜ਼ੀਰਾ ਦੇ ਮੂੰਹੋਂ ਸੁਣਨਾ ਚਾਹੁੰਦੇ ਹਾਂ, ਤਾਂ ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਮੀਡੀਆ ਨਾਲ ਗੱਲਬਾਤ ਕਰਨ ਲੱਗ ਪਏ, ਪਰ ਕੁਲਬੀਰ ਸਿੰਘ ਜ਼ੀਰਾ ਨੂੰ ਇੱਥੇ ਬੋਲਣ ਨਹੀਂ ਦਿੱਤਾ ਗਿਆ। ਜਦੋਂ ਬਹੁਤ ਜ਼ਿਆਦਾ ਜ਼ੋਰ ਪਾਇਆ ਗਿਆ ਤਾਂ ਕੁਲਬੀਰ ਸਿੰਘ ਜ਼ੀਰਾ ਇੰਨਾ ਕੁ ਕਹਿ ਕੇ ਚੱਲਦੇ ਬਣੇ ਕਿ ਮੈਂ ਆਪਣੀਆਂ ਗੱਲਾਂ ਹਾਈ ਕਮਾਨ ਦੇ ਸਾਹਮਣੇ, ਪ੍ਰਧਾਨ ਸਾਹਿਬ ਦੇ ਸਾਹਮਣੇ ਰੱਖ ਦਿੱਤੀਆਂ ਨੇ, ਫਿਰ ਅੱਗੇ ਜੋ ਫੈਸਲਾ ਕਰਨਾ ਹੈ ਉਹ ਪਾਰਟੀ ਨੇ ਕਰਨਾ ਹੈ। ਪਰ ਪਾਰਟੀ ਵੱਲੋਂ ਇਹ ਕਿਹਾ ਜਾਣ ਲੱਗਾ, ਖਾਸ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਇਹ ਕਿਹਾ ਜਾਣ ਲੱਗਾ ਕਿ ਉਹਨਾਂ ਦੀ ਬਹਾਲੀ ਹੋ ਚੁੱਕੀ ਹੈ, ਸਸਪੈਂਸ਼ਨ ਕੈਂਸਲ ਹੋ ਚੁੱਕੀ ਹੈ। ਪਰ ਨਾ ਤਾਂ ਆਸ਼ਾ ਕੁਮਾਰੀ ਨੇ ਇਹ ਗੱਲ ਕਹੀ ਅਤੇ ਨਾ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਹ ਗੱਲ ਕਹੀ ਹੈ। ਇਹ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਇਹ ਮੀਟਿੰਗ ਵੀ ਅਸਫਲ ਹੋਈ ਜਾਪਦੀ ਹੈ ਅਤੇ ਜ਼ੀਰਾ ਨੂੰ ਹਾਈ ਕਮਾਂਡ ਬਖਸ਼ਣ ਦੇ ਮੂਡ ਦੇ ਵਿੱਚ ਨਹੀਂ ਹੈ, ਕਿਉਂਕਿ ਉਹਨਾਂ ਨੇ ਸਟੇਜ ਤੋਂ ਔਨ ਸਟੇਜ ਸਰਕਾਰ ਦੀ ਇੱਕ ਹਿਸਾਬ ਦੇ ਨਾਲ ਬੇਇੱਜ਼ਤੀ ਕੀਤੀ ਹੈ। ਲੱਗ ਰਿਹਾ ਹੈ ਕਿ ਕੁਲਬੀਰ ਸਿੰਘ ਜ਼ੀਰਾ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਏਗਾ। ਪਰ ਹੁਣ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ, The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕੁਲਬੀਰ ਸਿੰਘ ਜ਼ੀਰਾ ਨੂੰ ਇਸ ਗੱਲ ਦੇ ਲਈ ਮੁਆਫੀ ਮੰਗ ਲੈਣੀ ਚਾਹੀਦੀ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ, ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਇਸ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।